ਚਲੋ ਜੀ।
ਛੱਡ ਦੇ, ਬਾਹਰ ਹੋ ਜਾਏਗਾ ਤੂੰ। ਉਹ ਰੋਜ਼ ਤੱਕ ਸ਼ੀਸ਼ਾ ਛੱਡ ਦੇ।
ਸਾਡੇ ਵਿਚਕਾਰ ਸੁੱਖੀ ਭਾਦਲਾ ਜੀ।
ਇੰਨੀ ਮਿਹਨਤ ਕਰਕੇ ਬਾਹਰ ਹੋ ਜਾਏਗਾ।
ਬਿਲਕੁਲ ਜੀ, ਇੰਸਟਰਕਸ਼ਨ ਆ ਜੀ ਜੱਜਸ ਵੱਲੋਂ ਕਿ ਹੱਥ ਨਹੀਂ ਲਾਣਾ ਹੁਣ। ਹੁਣ 10 ਮਿੰਟ ਤੁਹਾਨੂੰ ਦੇ ਦਿੱਤੇ ਸੀ ਹੱਥ ਲਾਉਣ ਲਈ।
ਇੱਕ ਛੋਟਾ ਸ਼ੀਸ਼ਾ।
10 ਮਿੰਟ 'ਚ ਅਪਰੋਕਸੀਮੇਟਲੀ ਪੱਗ ਬੰਨ੍ਹ ਹੋ ਜਾਂਦੀ ਹੈ। ਬੰਨ੍ਹਿਆ। ਇਹ ਤੁਸੀਂ ਦੇਖ ਲਓ ਮਾੜਾ ਜਿਹਾ ਇਹਨਾਂ ਦਾ ਸਟਾਈਲ ਜਾਂ ਜਿਵੇਂ ਜੋ ਵੀ ਹੈ, ਕਲੈਰਿਟੀ ਚੈੱਕ ਕਰਨੀ ਹੈ।
ਦਮਾਲੇ ਵਾਲੇ ਉਰੇ ਲੈਣ ਚ ਆਇਓ ਸਾਰੇ।
ਸਰ, ਦਮਾਲੇ ਵਾਲੇ ਜੱਜ ਕਰ ਲਓ।
ਦੇਖੋ ਥੱਲੇ।
ਅਗਮਵੀਰ ਕਹਿੰਦਾ ਮੈਂ ਦਸਤਾਰ 'ਚ ਵੀ ਲੈਣਾ, ਦਮਾਲੇ 'ਚ ਵੀ ਲੈਣਾ। ਹੁਣ ਇਹਨੂੰ ਅਲੱਗ ਟਾਈਮ ਦੇਣਾ ਪੈਣਾ।
ਇੱਧਰ ਨੂੰ ਮੂੰਹ ਘੁਮਾ ਲਓ ਥੋੜ੍ਹੇ।
ਅਗਮਵੀਰ, ਵਾਹ!
ਉਹਦੀ ਕੌਨਫੀਡੈਂਸ ਲਈ।
ਕੌਨਫੀਡੈਂਸ ਕੀ, ਦੇਖੋ ਇੰਨਾ ਜ਼ਬਰਦਸਤ ਉਹਨੇ ਬੰਨ੍ਹਿਆ ਦਮਾਲਾ।
ਬੋਲੇ ਸੋ ਨਿਹਾਲ।
9 ਮਿੰਟ ਲਏ ਪਰ ਇਹਨੇ। ਸਤਿ ਸ੍ਰੀ ਅਕਾਲ।
ਪਤਾ ਨਹੀਂ ਕਿੱਥੇ ਗਿਆ ਵਾ। ਸਗੂ ਆ ਬੱਚੇ ਦੇ।
ਕਰ ਦੇ, ਕਰ ਦੇ, ਕਰ ਦੇ।
ਹਾਂਜੀ ਜੀ, ਦਸਤਾਰ ਮੁਕਾਬਲਾ ਕਰਵਾਇਆ ਗਿਆ। ਤੁਸੀਂ ਨਾ ਸੈਂਟਰ 'ਚ ਹੋ ਜਾਓ। ਚੱਲਦੀ ਹੈ 5 7। ਹਾਂਜੀ ਜੀ, ਆਹ ਅੰਗਦ ਜੀ।
ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਗਮਵੀਰ ਸਿੰਘ। ਅੱਜ ਮੈਂ ਤੁਹਾਡੇ ਸਾਹਮਣੇ ਕਵਿਤਾ ਪੇਸ਼ ਕਰਨ ਜਾ ਰਿਹਾ ਹਾਂ, ਜਿਸ ਦਾ ਸਿਰਲੇਖ ਹੈ ਸਿੱਖ ਦੀ ਜ਼ਾਲਮ ਨੂੰ ਵੰਗਾਰ। ਨੇਜਿਆਂ ਤੇ ਟੰਗ ਦੇ, ਕੱਟ ਬੰਨ੍ਹ ਬੰਨ੍ਹ ਦੇ, ਭੱਠੀਆਂ 'ਚ ਝੋਂਕ ਦੇ, ਆਰਿਆਂ ਨੂੰ ਸੌਂਪ ਦੇ, ਮੇਰੀ ਜਵਾਨੀ ਕੜਕੇ, ਮੇਰੀ ਜਵਾਨੀ ਬਲ ਕੇ, ਗਾਵੇਗੀ ਇੱਕੋ ਰਾਗਣੀ ਕਿ ਧਰਮ ਪਿੱਛੇ ਮਰਨ ਵਿੱਚ ਦਸ਼ਮੇਸ਼ ਦੇ ਦੁਲਾਰਿਆਂ ਦੀ ਜ਼ਿੰਦ ਲਈ ਸਕੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ।
ਹੈਲੋ ਛੋਟੇ।
ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਜੇ ਮੇਰੇ ਤੇ ਇਤਬਾਰ ਨਹੀਂ, ਤਾਂ ਰੰਗੇ ਦੀ ਰੂਹ ਤੋਂ ਪੁੱਛ, ਸ਼ਹੀਦਗੰਜ ਦੇ ਖੂਹ ਤੋਂ ਪੁੱਛ, ਤਲਵੰਡੀ ਵਾਲੀ ਜੂਹ ਤੋਂ ਪੁੱਛ, ਤੇਗਾਂ ਦੀਆਂ ਧਾਰਾਂ ਤੋਂ ਪੁੱਛ, ਮੰਨੂ ਦੀਆਂ ਤਲਵਾਰਾਂ ਤੋਂ ਪੁੱਛ, ਸਤਲੁਜ ਦੇ ਕੰਢਿਆਂ ਤੋਂ ਪੁੱਛ, ਬੀਟੀ ਦੇ ਡੰਡਿਆਂ ਤੋਂ ਪੁੱਛ, ਵੱਜ ਵੱਜਦੇ ਘਾਟਾਂ ਤੋਂ ਪੁੱਛ, ਡਾਇਰ ਜਿਹੇ ਲਾਟਾਂ ਤੋਂ ਪੁੱਛ, ਜੈਤੋ ਦੀਆਂ ਢੋਕਾਂ ਤੋਂ ਪੁੱਛ, ਅੰਗਰੇਜ਼ਾਂ ਦੀਆਂ ਤੋਪਾਂ ਤੋਂ ਪੁੱਛ। ਇੱਕੋ ਉਗਾਹੀ ਮਿਲੇਗੀ, ਇੱਕੋ ਗਵਾਹੀ ਮਿਲੇਗੀ, ਸਿੰਘਾਂ ਕਦੀ ਝੁਕਣਾ ਨਹੀਂ, ਸਿੰਘਾਂ ਕਦੀ ਮੁੱਕਣਾ ਨਹੀਂ। ਸਿੰਘਾਂ ਨੂੰ ਝੁਕਾਉਣ ਵਾਲਾ, ਸਿੰਘਾਂ ਨੂੰ ਮੁਕਾਉਣ ਵਾਲਾ ਖਿਆਲ ਇੱਕ ਜਨੂੰਨ ਹੈ, ਖਿਆਲ ਇੱਕ ਜਨੂੰਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਕੋਈ ਜ਼ੁਲਮ, ਕੋਈ ਸਿਤਮ ਸਾਨੂੰ ਝੁਕਾ ਸਕਦਾ ਨਹੀਂ, ਸਾਨੂੰ ਮਿਟਾ ਸਕਦਾ ਨਹੀਂ। ਅਜੇ ਤਾਂ ਸਾਡੀਆਂ ਰਗਾਂ ਵਿੱਚ ਕਲਗੀਧਰ ਦਾ ਖੂਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਆਪਾਂ ਅਨਾਉਂਸ ਕਰਨ ਜਾ ਰਹੇ ਹਾਂ ਥੋੜ੍ਹੇ ਸਮੇਂ ਵਿੱਚ, ਸੋ ਆ ਕੇ ਪੰਡਾਲ ਵਿੱਚ ਸਜਣ ਦੀ ਕਿਰਪਾਲਤਾ ਕਰੋ। ਜੋ ਜੱਜਮੈਂਟ ਹੋਈ ਆ 10 ਮਿੰਟ ਦੇ ਵਿੱਚ ਜੱਜਮੈਂਟ।
ਪਿੱਛੇ ਮਰ ਜਾਓ।
ਸਰਪੰਚ ਸਾਹਿਬ, ਥੋੜਾ ਅੱਗੇ ਨਾ ਜਾਓ।
ਸਾਰੇ। ਸਾਰੇ ਇੱਧਰ ਵੇਖੋ ਜੀ।
ਮੈਡਮ, ਤੁਸੀਂ ਥੋੜੇ ਬੈਕ ਤੇ।
ਭਾਜੀ। ਇੱਕ ਮਿੰਟ ਜੀ।
ਵੇਖੋ ਜਨਾਬ, ਇੱਕ ਮਿੰਟ ਜੀ।
ਦੀ ਤਰ੍ਹਾਂ ਜਿਸ ਤਰ੍ਹਾਂ ਅਸੀਂ ਪਹਿਲਾਂ ਵੀ ਗੁਰਮਤਿ ਸਿਖਲਾਈ ਕੈਂਪ ਜਿਹੜਾ ਸਭਾ ਦੇ ਦਿਨਾਂ ਦੇ ਵਿੱਚ ਲਗਾਉਂਦੇ ਹਾਂ, ਇਸ ਵਾਰ ਵੀ ਅਸੀਂ ਇਹ ਕੈਂਪ ਜਿਹੜਾ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਅਨੰਦਪੁਰ ਵਿਖੇ ਲਗਾਇਆ ਆ। ਪਹਿਲਾਂ ਅਸੀਂ ਇਹ ਜਿਹੜਾ ਗੁਰਮਤਿ ਸਿਖਲਾਈ ਕੈਂਪ ਲਗਾਉਂਦੇ ਹਾਂ, ਇਹ ਅਸੀਂ 3 ਰੋਜ਼ਾ, 2 ਰੋਜ਼ਾ ਹੁੰਦਾ ਆ ਤੇ ਗੁਰਦੁਆਰਾ ਸੋਢੀ ਸਾਹਿਬ ਵਿਖੇ ਲਗਾਇਆ 3 ਸਾਲ ਅਸੀਂ ਪਹਿਲਾਂ, ਤੇ ਹੁਣ ਵਾਲਾ ਗੁਰਦੁਆਰਾ ਸ੍ਰੀ ਰੇਰੂ ਸਾਹਿਬ ਵਿਖੇ। 22 ਦਸੰਬਰ ਦੇ ਜਿਹੜੇ ਪ੍ਰੋਗਰਾਮ ਸੀ, ਉਹਦੇ ਵਿੱਚ ਗੁਰਬਾਣੀ ਕੰਠ, ਸਿੱਖ ਇਤਿਹਾਸ ਦੀ ਜਾਣਕਾਰੀ, ਪੰਜਾਬੀ ਬੋਲਣੀ ਤੇ ਲਿਖਣੀ ਦੇ ਜਿਹੜੇ ਮੁਕਾਬਲੇ ਸੀ ਕਰਵਾਏ ਗਏ। ਤੇ ਅੱਜ 23 ਤਰੀਕ ਦੇ ਜਿਹੜੇ ਸੀ ਮੁਕਾਬਲੇ, ਦਸਤਾਰ ਮੁਕਾਬਲਾ, ਦੁਮਾਲੇ ਦੇ ਮੁਕਾਬਲੇ ਔਰ ਲੰਬੇ ਕੇਸਾਂ ਦੇ ਮੁਕਾਬਲੇ ਜਿਹੜੇ ਅੱਜ ਗੁਰਦੁਆਰਾ ਸਾਹਿਬ ਕਰਵਾਏ ਜਾ ਰਹੇ।
ਮੈਮ, ਇਹਦਾ ਮੋਟਿਵ ਕੀ ਆ ਬੇਸਿਕਲੀ?
ਅਸੀਂ ਦੇਖਦੇ ਹਾਂ ਕਿ ਬੱਚੇ ਜ਼ਿਆਦਾ ਸੋਸ਼ਲ ਮੀਡੀਆ ਨਾਲ ਜੁੜੇ ਹੋਣ ਕਰਕੇ ਵੈਸਟਰਨ ਕਲਚਰ ਨੂੰ ਅਪਣਾ ਰਹੇ ਨੇ। ਬੱਚਿਆਂ ਦਾ ਆਪਣਾ ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਾਸਤ, ਪੰਜਾਬੀ ਸੰਸਕ੍ਰਿਤੀ ਔਰ ਸਿੱਖੀ ਨਾਲੋਂ ਜਿਹੜਾ ਮੋਹ ਟੁੱਟ ਰਿਹਾ ਹੈ। ਸਾਡਾ ਮੇਨ ਉਦੇਸ਼ ਇਹੀ ਆ ਕਿ ਬੱਚਿਆਂ ਨੂੰ ਆਪਣੀ ਗੁਰਬਾਣੀ ਨਾਲ, ਸਿੱਖ ਇਤਿਹਾਸ ਨਾਲ, ਸਿੱਖ ਧਰਮ ਨਾਲ, ਸੱਭਿਆਚਾਰ ਨਾਲ, ਪੰਜਾਬੀ ਵਿਰਾਸਤ ਨਾਲ ਜੋੜਿਆ ਜਾਵੇ।
ਇੱਥੇ ਬੱਚਿਆਂ ਨੂੰ ਜਿੱਦਾਂ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਨੂੰ ਕੀ ਦਿੱਤਾ ਜਾ ਰਿਹਾ ਹੈ ਸੰਸਥਾ ਵੱਲੋਂ?
ਅਸੀਂ ਬੱਚਿਆਂ ਦਾ ਮਾਣ ਸਤਿਕਾਰ ਲਈ ਉਹਨਾਂ ਨੂੰ ਟਰੋਫੀਆਂ, ਸਰਟੀਫਿਕੇਟ, ਮੈਡਲ, ਗਿਫਟ ਔਰ ਦੇ ਰਹੇ ਹਾਂ ਤਾਂ ਕਿ ਬੱਚੇ ਜਿਹੜੇ ਆ ਉਹਨਾਂ 'ਚ ਉਤਸ਼ਾਹ ਵਧੇ ਅਤੇ ਵੱਧ ਤੋਂ ਵੱਧ ਬੱਚੇ ਜਿਹੜੇ ਆ ਉੱਥੇ ਪਹੁੰਚਣ।
ਠੀਕ ਹੈ, ਕਿੰਨੇ ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ ਅੱਜ?
ਕੱਲ੍ਹ ਸਾਡੇ ਕੋਲੇ ਗੁਰਬਾਣੀ ਕੰਠ ਦੇ ਵਿੱਚ ਜਿਹੜੇ ਸੀ 70 ਤੋਂ 80 ਬੱਚੇ ਸੀਗੇ ਔਰ ਅੱਜ ਸਾਡੇ ਕੋਲ 30 ਤੋਂ 40 ਬੱਚੇ ਜਿਹੜੇ ਆ ਦਸਤਾਰ ਮੁਕਾਬਲੇ ਦੇ ਵਿੱਚ, ਲੰਬੇ ਕੇਸਾਂ ਦੇ ਮੁਕਾਬਲੇ ਵਿੱਚ ਹਜੇ ਹੋਣ ਜਾ ਰਿਹਾ ਲੰਬੇ ਕੇਸਾਂ ਦਾ ਮੁਕਾਬਲਾ, ਅਤੇ ਉਹਦੇ ਵਿੱਚ ਦੇਖਦੇ ਹਾਂ ਹੁਣ ਕਿੰਨੇ ਬੱਚੇ ਆਉਂਦੇ।
ਠੀਕ ਹੈ, thank you. ਇਹ ਨਾ ਮੈਡਮ, ਮੈਂ ਪਲੇਨ ਚ ਪਾਉਣੀ ਆ ਜੀ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਉਪਰਾਲੇ ਲਈ ਭੈਣ ਜਤਿੰਦਰ ਕੌਰ ਸੰਧੂ ਜੀ ਦਾ ਬਹੁਤ ਧੰਨਵਾਦ। ਬੜਾ ਹੀ ਬੱਚਿਆਂ ਵਿੱਚ ਉਤਸ਼ਾਹ ਦੇਖਿਆ ਜਾ ਰਿਹਾ, ਕਿਉਂਕਿ ਅਕਸਰ ਅਸੀਂ ਦੇਖਦੇ ਹਾਂ ਕਿ ਜਿਹੜਾ ਬੱਚਿਆਂ ਦੇ ਵਿੱਚ ਸੋਸ਼ਲ ਮੀਡੀਆ ਨੂੰ ਦੇਖ ਕੇ ਬੱਚੇ ਇੱਕ ਦੂਜੇ ਤੋਂ ਫੈਸ਼ਨ ਪ੍ਰਸਤੀ ਵੱਲ ਭੱਜਦੇ ਆ। ਲੰਮੇ ਕੇਸਾਂ ਦਾ ਮੁਕਾਬਲਾ ਹੋ ਰਿਹਾ, ਦਸਤਾਰ ਮੁਕਾਬਲਾ ਹੋ ਰਿਹਾ, ਕੱਲ੍ਹ ਗੁਰਬਾਣੀ ਦੇ ਮੁਕਾਬਲੇ ਕਰਵਾਏ ਗਏ। ਬਹੁਤ ਹੀ ਇਹਨਾਂ ਦਾ ਸ਼ਲਾਘਾਯੋਗ ਉਪਰਾਲਾ, ਇਸ ਉੱਦਮ ਨੂੰ ਅਸੀਂ ਸਿਜਦਾ ਕਰਦੇ ਹਾਂ। ਅਜਿਹੇ ਉਪਰਾਲਿਆਂ ਲਈ ਸਾਨੂੰ ਹਰ ਇੱਕ ਨੂੰ, ਅਸੀਂ ਸਿਰਫ ਭੈਣ ਜਤਿੰਦਰ ਕੌਰ ਸੰਧੂ ਹੀ ਨਹੀਂ, ਸਾਨੂੰ ਸਾਰਿਆਂ ਨੂੰ ਹਰ ਪੰਜਾਬੀ ਦਾ ਫਰਜ਼ ਬਣਦਾ, ਉਹ ਆਪਣੇ ਫਰਜ਼ ਨੂੰ ਪਛਾਣਦੇ ਹੋਏ ਅਸੀਂ ਬੱਚਿਆਂ ਨੂੰ ਇਸ ਉਤਸ਼ਾਹ ਦੇ ਨਾਲ ਜੋੜੀਏ, ਉਹਨਾਂ ਲਈ ਵਧੀਆ ਵਧੀਆ ਇਨਾਮ ਰੱਖੀਏ। ਮੈਂ ਬਹੁਤ ਹੀ ਇਸ ਸ਼ਲਾਘਾਯੋਗ ਉੱਦਮ ਲਈ ਬਹੁਤ ਜ਼ਿਆਦਾ ਵਧਾਈ ਦਿੰਦੀ ਹਾਂ ਗੁਰਦੁਆਰਾ ਸਾਹਿਬ ਦਾ ਇਸ ਉਪਰਾਲੇ ਲਈ ਵੀ, ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਤੇ ਸੁਖਵਿੰਦਰ ਅਨਹਦ ਜੀ ਹੋਣੀ ਆਏ ਹੋਏ ਨੇ, ਮੈਮ ਨੇ, ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਇਸ ਟੀਮ ਦੇ ਨਾਲ ਜੁੜੇ ਆ ਤੇ ਮੈਨੂੰ ਇਸ ਮੁਕਾਬਲੇ ਦਾ ਹਿੱਸਾ ਬਣਾਉਣ ਲਈ ਭੈਣ ਜਤਿੰਦਰ ਕੌਰ ਸੰਧੂ ਜੀ ਦਾ ਬਹੁਤ ਧੰਨਵਾਦ ਕਰਦੀ ਹਾਂ। ਤੇ ਮੈਂ ਹੁਣੇ ਹੀ ਕੁਛ ਲਿਖਿਆ ਆ, ਮਤਲਬ ਕਿ ਆਪਣੇ ਦਸਤਾਰਾਂ ਨੂੰ ਮੁੱਖ ਰੱਖਦੇ ਹੋਏ। ਫਤਿਹਗੜ੍ਹ ਸਾਹਿਬ ਦੀ ਏ ਧਰਤੀ ਮਹਾਨ ਐ, ਜਿੱਥੇ ਮਾਤਾ ਗੁਜਰੀ ਤੇ ਲਾਲਾਂ ਦਿੱਤੀ ਜਾਨ ਐ। ਫਤਿਹਗੜ੍ਹ ਸਾਹਿਬ ਦੀ ਏ ਧਰਤੀ ਮਹਾਨ ਐ, ਜਿੱਥੇ ਮਾਤਾ ਗੁਜਰੀ ਤੇ ਲਾਲਾਂ ਦਿੱਤੀ ਜਾਨ ਐ। ਆਓ ਸ਼ਰਧਾ ਚ ਸੀਸ ਝੁਕਾਈਏ, ਬੰਨ੍ਹ ਦਸਤਾਰਾਂ ਸੋਹਣੀਆਂ, ਮੁਖੋਂ ਫਤਿਹ ਦੇ ਜੈਕਾਰੇ ਲਾਈਏ। ਬੰਨ੍ਹ ਦਸਤਾਰਾਂ ਸੋਹਣੀਆਂ, ਮੁਖੋਂ ਫਤਿਹ ਦੇ ਜੈਕਾਰੇ ਲਾਈਏ। ਇਹਨਾਂ ਦਿਨਾਂ ਵਿੱਚ ਕੋਈ ਜਸ਼ਨ ਮਨਾਈਏ ਨਾ, ਦਿੱਤੀ ਕੁਰਬਾਨੀ ਜਿਹੜੀ ਉਹ ਨੂੰ ਭੁਲਾਈਏ ਨਾ, ਸੁਖੀ ਗੀਤ ਨਾ ਲੱਚਰ ਕੋਈ ਗਾਈਏ ਜੀ, ਬੰਨ੍ਹ ਦਸਤਾਰਾਂ ਸੋਹਣੀਆਂ, ਮੁਖੋਂ ਫਤਿਹ ਦੇ ਜੈਕਾਰੇ ਲਾਈਏ, ਬੰਨ੍ਹ ਦਸਤਾਰਾਂ ਸੋਹਣੀਆਂ।
Thank you ma'am.